ਅੱਜ ਇੱਕ ਹੋਰ ਸੀਆਈਏ ਸਟਾਫ ਮੋਗਾ ਵੱਲੋਂ ਇੱਕ ਹੋਰ ਗਿਰੋਹ ਹੈ ਜਿਹੜਾ ਵੈਪਨ ਸਪਲਾਈ ਕਰਦਾ ਸੀ ਜਾਂ ਵੈਪਨ ਲੈ ਕੇ ਇੱਥੇ ਵਾਰਦਾਤ ਕਰਨ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ, ਉਸ ਨੂੰ ਅਸੀਂ ਐਪਰੀਹੈਂਡ ਕੀਤਾ ਹੈ। ਉਸ ਵਿੱਚ ਉਸ ਦੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਅਧੀਨ ਅਸੀਂ FIR number 126 under relevant section 611 BNS, 25, 54, 59 Arms Act, PS City ਦਾ ਰਜਿਸਟਰਡ ਕੀਤਾ ਹੈ। ਉਸ ਦੇ ਵਿੱਚ ਅਸੀਂ ਕੁੱਲ ਜਿਹੜੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਪੰਜ ਜਿਹੜੇ ਹੈਗੇ ਸੀ ਅਕਿਊਜ਼ਡ, ਉਹਨਾਂ ਦੇ ਇਨਫੋਰਮੇਸ਼ਨ ਸੀ ਕਿ ਇਹ ਜਿਹੜੇ ਹੈਗੇ ਵੈਪਨ ਲੈ ਕੇ ਮੋਗਾ 'ਚ ਕਿਸੇ ਵਾਰਦਾਤ ਕਰਨ ਦੀ ਫਿਰਾਕ 'ਚ ਸੀ। ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਤਿੰਨ ਜਿਹੜੇ ਹੈਗੇ ਸੀ ਪ੍ਰਦੀਪ ਸਿੰਘ, ਹਰਵਿੰਦਰ ਸਿੰਘ ਅਤੇ ਜਸਕਰਨ ਸਿੰਘ, ਇਹਨਾਂ ਨੂੰ ਅਸੀਂ ਇੱਕ ਮੋਟਰਸਾਈਕਲ ਜਿਹੜਾ PB 29 V 9475 ਜਿਹੜਾ ਸਪਲੈਂਡਰ ਮੋਟਰਸਾਈਕਲ ਸੀ, ਉਸ ਤੋਂ ਉਹਨਾਂ ਨੂੰ ਐਪਰੀਹੈਂਡ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਸਾਨੂੰ ਕੁੱਲ ਪੰਜ ਵੈਪਨ ਬਰਾਮਦਗੀ ਕੀਤੀ ਗਈ ਹੈ, ਜਿਸ ਦੇ ਵਿੱਚ ਚਾਰ ਜਿਹੜੇ ਹੈਗੇ ਸੀ 32 ਬੋਰ ਦੇਸੀ ਪਿਸਟਲ ਸਮੇਤ 10 ਜਿੰਦਾ ਰਾਉਂਡ ਜਿਹੜੇ 32 ਬੋਰ ਸੀ। ਇੱਕ ਇਹਨਾਂ ਕੋਲ ਦੇਸੀ ਕੱਟਾ ਸੀ 315 ਬੋਰ ਦਾ, ਉਸ ਦੇ ਦੋ ਰਾਉਂਡ ਜਿਹੜੇ ਹੈਗੇ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਹੈ। ਇਸ ਦੀ ਫਰਦਰ ਅਸੀਂ ਜਿਹੜੀ ਇਹਨਾਂ ਤੋਂ ਜਿਹੜਾ ਹੈ ਪਤਾ ਲੱਗਿਆ ਕਿ ਇਹ ਰਾਮਜੋਤ ਸਿੰਘ ਉਰਫ ਜੋਤ, ਜਿਹੜਾ ਰਾਊਕੇ, ਬੀੜ ਰਾਊਕੇ ਦਾ ਰਹਿਣ ਵਾਲਾ ਹੈ, ਤੇ ਕੁਲਵੰਤ ਉਰਫ ਗੋਪਾ ਜਿਹੜਾ ਹੈਗਾ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਇਹ ਜਿਹੜੇ ਵੈਪਨ ਲੈ ਕੇ ਆਏ ਸੀ ਤੇ ਅੱਗੇ ਜਿਹੜੇ ਇਹਨਾਂ ਦੇ ਨਾਲ ਹੀ ਇਹ ਇੱਥੇ ਵੈਪਨਾਂ ਦਾ ਜਿਹੜਾ ਧੰਦਾ ਕਰਦੇ।